ਸੁੱਖੀ ਨੂੰ ਤਿਆਰ ਕਰਕੇ ਵੀਣਾ ਉਹਦੇ ਅੱਗੇ ਖੜੀ ਕਹਿ ਰਹੀ ਸੀ, ਰੈਡੀ ਫੋਰ ਸਵਰਗਾਂ ਦੇ ਝੂਟੇ ਨੂੰ। ਸੁੱਖੀ ਨੇ ਵੀਣਾ ਦੀ ਬਾਂਹ ਹੌਲੀ ਜਿਹੀ ਮਰੋੜ ਕੇ ਕਿਹਾ, ਸਾਲੀਏ, ਤੂੰ ਕਦੇ ਮਰ ਜਾਵੇਂ ਤਾਂ ਮੇਰੀ ਜ਼ਿੰਦਗੀ ਸੌਖੀ ਹੋ ਜਾਵੇ। ਵੀਣਾ ਨੇ ਕਿਹਾ, ਛੱਡ ਦੇ, ਮਰ ਜੇ, ਤੋੜ ਕੇ ਹਟੇਂਗੀ ਮੇਰੀ ਬਾਂਹ। ਉਸੇ ਵੇਲੇ ਸੁੱਖੇ ਦੀ ਮਾਂ ਕਮਰੇ ਵਿੱਚ ਆਈ ਤੇ ਘੂਰਦੀ ਹੋਈ ਉਹਨਾਂ ਨੂੰ ਗੰਭੀਰ ਆਵਾਜ਼ ਵਿੱਚ ਬੋਲਦੀ ਹੈ, ਨੀ ਸ਼ਰਮ ਕਰੋ, ਤੁਹਾਡੀ ਆਵਾਜ਼ ਕਿੱਥੇ ਤੱਕ ਸੁਣੀ ਜਾਂਦੀ ਆ? ਚਲੋ ਰਸੋਈ ਦੇ ਵਿੱਚ, ਮੁੰਡੇ ਦੇ ਘਰ ਦੇ ਆ ਗਏ ਨੇ, ਬੋਲ ਰਹੇ ਆ, ਸੁੱਖੀ ਨੂੰ ਬੁਲਾ ਦਿਓ। ਇਹ ਕਹਿ ਕੇ ਮਾਂ ਬਾਹਰ ਨੂੰ ਤੁਰ ਗਈ। ਸੁੱਖੀ ਤੇ ਵੀਣਾ ਵੀ ਦੋਵੇਂ ਪਿੱਛੇ ਪਿੱਛੇ ਤੁਰ ਗਈਆਂ। ਸੁੱਖੀ ਵੀਣਾ ਦਾ ਹੱਥ ਫੜ ਕੇ ਉਹਦੇ ਨਾਲ ਤੁਰ ਰਹੀ ਸੀ, ਜਿਵੇਂ ਸੁੱਖੀ ਬਹੁਤ ਹੀ ਡਰੀ ਹੋਵੇ। ਵੈਸੇ ਇੱਕ ਕੁੜੀ ਲਈ ਇਹ ਸਭ ਤੋਂ ਮਾੜਾ ਐਕਸਪੀਰੀਅੰਸ ਹੁੰਦਾ ਹੈ ਜਦੋਂ ਉਸ ਨੂੰ 10 ਅਣਜਾਣ ਲੋਕਾਂ 'ਚ ਬੈਠ ਕੇ ਆਪਣਾ ਪਰੀਖਣ ਦੇਣਾ ਹੁੰਦਾ ਹੈ। ਕੁਝ ਲੋਕ ਸੋਚਦੇ ਨੇ ਇਹ ਜ਼ਿੰਦਗੀ ਦਾ ਹਿੱਸਾ। ਇਸ ਤੋਂ ਬਾਅਦ ਕੁੜੀ ਲਈ ਇੱਕ ਨਵਾਂ ਜੀਵਨ ਸ਼ੁਰੂ ਹੁੰਦਾ। ਸੁੱਖੀ ਲਈ ਸੋਚਣ ਲਈ ਕੁਝ ਨਹੀਂ ਸੀ, ਨਾ ਚੰਗਾ ਤੇ ਨਾ ਮਾੜਾ। ਜਦੋਂ ਇਹ ਤਿੰਨੇ ਰਸੋਈ 'ਚ ਗਈਆਂ ਤਾਂ ਸੁੱਖੀ ਦੀ ਮਾਂ ਨੇ ਸੁੱਖੀ ਨੂੰ ਕਿਹਾ ਕਿ ਤੂੰ ਚਾਹ ਲੈ ਕੇ ਆ ਜਾਈਂ ਤੇ ਵੀਣਾ ਨੂੰ ਕਿਹਾ ਕਿ ਤੂੰ ਪੁੱਤ ਹਜੇ ਇੱਥੇ ਹੀ ਖੜੀ। ਸੁੱਖੀ ਨੇ ਕਿਹਾ ਕਿ ਮੈਂ ਵੀਣਾ ਤੋਂ ਬਿਨਾਂ ਨਹੀਂ ਜਾਣਾ, ਪਰ ਸੁੱਖੀ ਦੀ ਮਾਂ ਨੇ ਸੁੱਖੀ ਨੂੰ ਸਮਝਾਉਂਦੇ ਹੋਏ ਕਿਹਾ ਕਿ ਜਿੱਦ ਨਹੀਂ ਕਰੀਦੀ। ਵੀਣਾ ਨੇ ਵੀ ਸੁੱਖੀ ਨੂੰ ਸਮਝਾਉਂਦੇ ਹੋਏ ਕਿਹਾ, ਕੁਝ ਨਹੀਂ ਹੁੰਦਾ ਯਾਰ, ਤੂੰ ਚੱਲ, ਮੈਂ ਰਸੋਈ ਦਾ ਕੰਮ ਦੇਖਦੀ ਆਂ। ਮਾਂ ਨੇ ਕਿਹਾ ਕਿ ਇੱਕ ਵਾਰੀ ਸੈੱਟ ਆ ਜਾਣ ਦੇ ਕੰਮ, ਫਿਰ ਕੋਈ ਗੱਲ ਨਹੀਂ, ਵੀਣਾ ਵੀ ਤੇਰੇ ਕੋਲ ਹੀ ਆ ਜਾਊਗੀ। ਬੇਸ਼ੱਕ ਸੁੱਖੀ ਤੇ ਵੀਣਾ ਦੋਵੇਂ ਬੇਹੱਦ ਸੋਹਣੀਆਂ ਸੀ, ਪਰ ਫਿਰ ਵੀ ਪਰਿਵਾਰ ਦੇ ਮਨ 'ਚ ਡਰ ਹੁੰਦਾ ਕਿ ਮੁੰਡੇ ਵਾਲੇ ਜਿਸ ਕੁੜੀ ਨੂੰ ਵੇਖਣ ਆਏ ਨੇ, ਉਹਨੂੰ ਛੱਡ ਕੇ ਦੂਸਰੀ ਕੁੜੀ ਵੱਲ ਉਂਗਲ ਨਾ ਕਰ ਦੇਣ। ਜਦੋਂ ਪਸੰਦ ਆ ਗਈ ਕੁੜੀ, ਫਿਰ ਗੱਲ ਹੋਰ ਆ। ਇਸੇ ਕਰਕੇ ਅਜਿਹੇ ਮੌਕੇ ਦੂਜੀਆਂ ਕੁੜੀਆਂ ਨੂੰ ਮੁੰਡੇ ਵਾਲਿਆਂ ਤੋਂ ਪਾਸੇ ਰੱਖਿਆ ਜਾਂਦਾ। ਮਾਂ ਦੇ ਕਹਿਣ ਮੁਤਾਬਕ ਵੀਣਾ ਨੇ ਰੋਟੀ ਪਾਣੀ ਤਿਆਰ ਕਰਨ 'ਚ ਸਹਿਯੋਗ ਦੇਣਾ ਸ਼ੁਰੂ ਕਰਤਾ। ਸੁੱਖੀ ਨੇ ਬਹੁਤ ਬੇਦਿਲੀ ਦੇ ਨਾਲ ਚਾਹ ਵਾਲੀ ਟਰੇ ਚੱਕੀ ਤੇ ਵੀਣਾ ਵੱਲ ਦੇਖਦੀ ਹੋਈ ਤੁਰ ਪਈ। ਕਮਰੇ ਅੰਦਰ ਆਉਂਦੇ ਹੀ ਸਾਰਿਆਂ ਦੀ ਨਿਗਾਹ ਸੁੱਖੀ 'ਚ ਸੀ, ਪਰ ਸੁੱਖੀ ਨੇ ਨੀਵੀਂ ਪਈ ਹੋਣ ਕਰਕੇ ਕਿਸੇ ਵੱਲ ਨਾ ਦੇਖਿਆ। ਮੁੰਡੇ ਦੀ ਭੈਣ ਨੇ ਸੁੱਖੀ ਤੋਂ ਟਰੇ ਫੜੀ ਅਤੇ ਕਿਹਾ, ਅੱਜ ਤੂੰ ਕੰਮ ਨਾ ਕਰ, ਅੱਜ ਇੱਥੇ ਬੈਠ ਜਾ। ਬਾਹੋਂ ਫੜ ਸੁੱਖੀ ਨੂੰ ਬੈੱਡ ਤੇ ਬਿਠਾ ਲਿਆ। ਮੁੰਡੇ ਦੀ ਮਾਂ ਬੋਲੀ ਸੁੱਖੀ ਦੀ ਮਾਂ ਨੂੰ, ਭੈਣ ਜੀ, ਕੁੜੀ ਤੇ ਤੁਹਾਡੀ ਬਹੁਤ ਸੋਹਣੀ ਹੈ। ਇਹ ਸੁਣ ਕੇ ਸਾਰੇ ਹੱਸਣ ਲੱਗੇ। ਜਦੋਂ ਸੁੱਖੀ ਨੇ ਨਜ਼ਰ ਘੁਮਾਈ ਤਾਂ ਦੇਖਿਆ ਕਮਰੇ 'ਚ 10 ਕੁ ਜਣੇ ਸੀ, ਜਿਨ੍ਹਾਂ 'ਚ ਮੁੰਡੇ ਦੀ ਮਾਂ, ਭੈਣ, ਪਿਓ ਤੇ ਇੱਕ ਦੋ ਹੋਰ ਰਿਸ਼ਤੇਦਾਰ ਤੇ ਬਾਕੀ ਬੱਚੇ ਸਨ।
ਸੁੱਖੀ ਦੀ ਨਜ਼ਰ ਜੋ ਲੱਭ ਰਹੀ ਸੀ, ਹਾਲੇ ਉਹ ਨਹੀਂ ਸੀ ਮਿਲਿਆ। ਉਹ ਮੁੰਡਾ ਦੇਖਣ ਨੂੰ ਕਾਹਲੀ ਸੀ। ਜਦੋਂ ਸੁੱਖੀ ਨੇ ਦੁਬਾਰਾ ਦੇਖਣ ਲਈ ਟਰਾਈ ਕੀਤਾ, ਉਹਨਾਂ ਚੋਂ ਇੱਕ ਮੁੰਡਾ ਸਾਈਡ ਤੇ ਬੈਠਾ ਸੀ। ਦੇਖਣ ਨੂੰ ਠੀਕ ਠਾਕ ਹੀ ਲੱਗ ਰਿਹਾ ਸੀ। ਸਾਂਵਲੇ ਜਿਹੇ ਰੰਗ ਦਾ ਸੀ, ਪਰ ਕੱਪੜੇ ਲੀੜੇ ਪਾਏ ਜੱਚ ਰਹੇ ਸੀ। ਸੁੱਖੀ ਨੇ ਦੁਬਾਰਾ ਨਾ ਦੇਖਿਆ ਤੇ ਨੀਵੀਂ ਪਾ ਕੇ ਬੈਠੀ ਰਹੀ। ਮੁੰਡੇ ਵਾਲਿਆਂ ਨੇ ਆਪਸ ਵਿੱਚ ਸਲਾਹ ਮਸ਼ਵਰਾ ਕੀਤਾ ਤੇ ਅਖੀਰ ਸਭ ਨੂੰ ਸੁੱਖੀ ਪਸੰਦ ਆ ਗਈ। ਮੁੰਡੇ ਵਾਲੇ ਸ਼ਗਨ ਪਾਉਣ ਨੂੰ ਕਾਹਲੇ ਹੋ ਰਹੇ ਸੀ। ਸਭ ਇੱਕ ਦੂਜੇ ਨੂੰ ਵਧਾਈਆਂ ਦੇਣ ਲੱਗੇ। ਸੁੱਖੀ ਦੇ ਪਰਿਵਾਰ ਨੂੰ ਤੇ ਮੁੰਡਾ ਪਹਿਲਾਂ ਹੀ ਪਸੰਦ ਸੀ, ਪਰ ਸੁੱਖੀ ਨੂੰ ਕੁਝ ਸਮਝ ਨਹੀਂ ਆ ਰਿਹਾ ਸੀ। ਵੀਣਾ ਤੱਕ ਵੀ ਖਬਰ ਗਈ, ਉਹ ਵੀ ਖੁਸ਼ ਹੋ ਗਈ। ਸੁੱਖੀ ਦੇ ਸਾਰੇ ਪਰਿਵਾਰ ਨੂੰ ਵਧਾਈਆਂ ਦਿੱਤੀਆਂ। ਫਿਰ ਸਾਰਿਆਂ ਨੇ ਸਲਾਹ ਕੀਤੀ ਕਿ ਮੁੰਡੇ ਕੁੜੀ ਨੂੰ ਵੀ ਆਪਸ ਵਿੱਚ ਗੱਲਬਾਤ ਕਰ ਲੈਣ ਦਿਓ। ਮੁੰਡੇ ਨੂੰ ਦੂਜੇ ਕਮਰੇ ਵਿੱਚ ਬਿਠਾ ਦਿੱਤਾ ਗਿਆ। ਸੁੱਖੀ ਦੀ ਮਾਂ ਨੇ ਵੀਣਾ ਨੂੰ ਕਿਹਾ, ਜਾ ਤੂੰ ਦੂਜੇ ਕਮਰੇ ਵਿੱਚ ਸੁੱਖੀ ਨੂੰ ਛੱਡ ਆ, ਭਾਂਡੇ ਮੈਂ ਚੱਕ ਲੈਨੀ ਆ। ਵੀਣਾ ਨੇ ਸੁੱਖੀ ਵੱਲ ਹੱਥ ਵਧਾਇਆ ਤੇ ਸੁੱਖੀ ਉਹਦਾ ਹੱਥ ਫੜ ਕੇ ਬੈੱਡ ਤੋਂ ਉਤਰੀ। ਦੋਵੇਂ ਬਾਹਰ ਆ ਗਈਆਂ। ਵੀਣਾ ਨੇ ਕਿਹਾ, ਵਧਾਈਆਂ ਨੇ ਸੁੱਖੀਏ। ਸੁੱਖੀ ਨੇ ਕਿਹਾ, ਕੀ ਯਾਰ ਕੀ ਹੋ ਰਿਹਾ, ਮੈਨੂੰ ਕੁਝ ਸਮਝ ਨਹੀਂ ਆ ਰਿਹਾ। ਵੀਣਾ ਨੇ ਕਿਹਾ, ਸ਼ਾਂਤ ਰਹਿ, ਸ਼ਾਮ ਨੂੰ ਸਭ ਠੀਕ ਲੱਗੂ, ਹੁਣ ਚਲੇ ਜਾ, ਕਮਰੇ 'ਚ ਵਿਚਾਰਾ ਤੈਨੂੰ ਉਡੀਕ ਰਿਹਾ ਹੋਣਾ। ਸੁੱਖੀ ਨੇ ਕਿਹਾ, ਕੀ ਪੁੱਛੂਗਾ ਹੁਣੇ, ਮੈਂ ਤਾਂ ਵੇਖਿਆ ਵੀ ਨਹੀਂ ਸਵਾਰ ਕੇ। ਵੀਣਾ ਨੇ ਕਿਹਾ, ਕੁਝ ਨਹੀਂ ਹੁੰਦਾ, ਮੈਂ ਦੇਖਿਆ ਨਵੀਂ ਵਰਗਾ ਹੀ ਆ, ਬਸ ਜਾ ਕੇ ਤੂੰ ਗੱਲ ਕਰ, ਤੂੰ ਵੀ ਕੁਝ ਨਾ ਕੁਝ ਪੁੱਛ ਲਈ। ਸੁੱਖੀ ਨੇ ਕਿਹਾ, ਯਾਰ ਮੈਂ ਉਹਨੂੰ ਕੀ ਪੁੱਛੂੰਗੀ। ਵੀਣਾ ਨੇ ਕਿਹਾ, ਕੋਈ ਗੱਲ ਨਹੀਂ, ਤੇਰੀ ਜੋੜੀ ਬਹੁਤ ਹੀ ਸੋਹਣੀ ਲੱਗੂਗੀ, ਤੂੰ ਚਲੀ ਜਾ। ਵੀਣਾ ਸੁੱਖੀ ਦਾ ਹੱਥ ਫੜ ਕੇ ਕਮਰੇ 'ਚ ਬਿਠਾ ਆਉਂਦੀ ਆ। ਵੀਣਾ ਮੁੰਡੇ ਵੱਲ ਵੇਖ ਕੇ ਸਤਿ ਸ਼੍ਰੀ ਅਕਾਲ ਬੁਲਾਉਂਦੀ ਆ ਤੇ ਹੱਸਦੀ ਹੋਈ ਕਹਿੰਦੀ ਆ, ਦਰਵਾਜ਼ਾ ਖੁੱਲਾ ਰਹਿਣ ਦਾਂ ਕਿ ਬੰਦ ਕਰ ਦਿਆਂ? ਮੁੰਡੇ ਨੇ ਕਿਹਾ, ਨਹੀਂ ਜੀ, ਖੁੱਲਾ ਰਹਿਣ ਦਿਓ। ਵੀਣਾ ਚਲੀ ਜਾਂਦੀ ਆ। ਸੁੱਖੀ ਨੂੰ ਬਹੁਤ ਹੀ ਅਜੀਬ ਜਿਹਾ ਲੱਗ ਰਿਹਾ ਸੀ। ਮੁੰਡੇ ਨੇ ਸੁੱਖੀ ਵੱਲ ਦੇਖਿਆ, ਉਹਨੂੰ ਵੀ ਸੁੱਖੀ ਬਹੁਤ ਹੀ ਸੋਹਣੀ ਲੱਗੀ। ਪੀਲੇ ਸੂਟ 'ਚ ਸੁੱਖੀ ਦਾ ਰੰਗ ਹੋਰ ਵੀ ਚਮਕ ਰਿਹਾ ਸੀ। ਮੁੰਡੇ ਨੇ ਵੀ ਇੱਥੇ ਆ ਕੇ ਸੁੱਖੀ ਵੱਲ ਨਿਗਾਹ ਮਾਰੀ ਸੀ। ਪਹਿਲੇ ਵਾਲੇ ਕਮਰੇ 'ਚ ਤਾਂ ਉਹ ਵੀ ਸੰਗਦਾ ਹੀ ਨੀਵੀਂ ਪਾ ਕੇ ਬੈਠਾ ਰਿਹਾ ਸੀ। ਦੋਵੇਂ ਹੁਣ ਕਮਰੇ 'ਚ ਬੈਠ ਗਏ ਸੀ। ਜਦੋਂ ਦੋਵਾਂ 'ਚ 3 ਮਿੰਟ ਕੋਈ ਗੱਲ ਨਾ ਹੋਈ, ਅਖੀਰ ਨੂੰ ਮੁੰਡਾ ਹੀ ਬੋਲਿਆ, ਜੀ ਮੇਰਾ ਨਾਮ ਦਿਲਪ੍ਰੀਤ ਆ, ਮੈਨੂੰ ਤੁਸੀਂ ਪਸੰਦ ਹੋ। ਮੰਮੀ ਦੱਸਦੇ ਸੀ ਕੁੜੀ ਵਧੀਆ ਕੰਮਕਾਰ ਕਰਦੀ ਆ ਘਰ ਦਾ, ਬਾਕੀ ਤੁਸੀਂ ਰਹਿਣਾ ਵੀ ਮੰਮੀ ਹੋਰਾਂ ਨਾਲ ਹੀ ਆ, ਤੁਹਾਡੀ ਆਪਸ ਵਿੱਚ ਬਣਨੀ ਚਾਹੀਦੀ ਆ। ਮੈਂ ਤੇ ਦੁਬਾਰਾ ਵਿਦੇਸ਼ ਹੀ ਚਲੇ ਜਾਣਾ ਕੰਮ ਤੇ ਕਰਕੇ।
ਸੁੱਖੀ ਨੇ ਕਿਹਾ, ਜੇ ਜਾਣਾ ਹੀ ਆ ਫਿਰ ਵਿਆਹ ਕਿਉਂ ਕਰਵਾਉਣਾ? ਮੈਂ ਵਧੀਆ ਆਪਦੇ ਘਰ ਰਹਿ ਰਹੀ ਹਾਂ, ਜਦੋਂ ਪੱਕੇ ਆ ਗਏ ਫਿਰ ਕਰਵਾ ਲੂੰਗੇ ਵਿਆਹ। ਦਿਲਪ੍ਰੀਤ ਨੇ ਕਿਹਾ, ਜੀ ਗੱਲ ਕੁਝ ਇਸ ਤਰ੍ਹਾਂ ਕਿ ਬਾਪੂ ਦੇ ਸਵਰਗਵਾਸ ਤੋਂ ਬਾਅਦ ਬਹੁਤ ਸਾਰੀਆਂ ਜ਼ਿੰਮੇਵਾਰੀਆਂ ਮੇਰੇ ਤੇ ਆ ਗਈਆਂ। ਮੇਰੀ ਪੜ੍ਹਾਈ ਵੀ ਵਿੱਚ ਹੀ ਰਹਿ ਗਈ। 10ਵੀਂ ਕਰਕੇ ਮੈਂ ਬਾਹਰ ਚਲਾ ਗਿਆ। ਹੁਣ 5 ਸਾਲਾਂ ਤੋਂ ਵਾਪਸ ਆਇਆ। ਪਹਿਲੀ ਵਾਲੀ ਕਮਾਈ ਨਾਲ ਭੈਣ ਦਾ ਵਿਆਹ ਕੀਤਾ ਤੇ ਘਰ ਬਣਾ ਲਿਆ। ਬਾਕੀ ਬਚਦੇ ਆਪਣੇ ਵਿਆਹ ਤੇ ਲੱਗ ਜਾਣੇ ਆ। ਅਗਲੀ ਜ਼ਿੰਦਗੀ ਲਈ ਮੇਰਾ ਜਾਣਾ ਜ਼ਰੂਰੀ ਆ। ਬਾਕੀ ਤੁਸੀਂ ਫਿਕਰ ਨਾ ਕਰੋ, ਮੰਮੀ ਘਰ 'ਚ ਹੀ ਆ। ਸੁੱਖੀ ਨੇ ਕਿਹਾ, ਜਿਹੜੀ ਗੱਲ ਮੈਂ ਤੁਹਾਡੇ ਨਾਲ ਕਰਨੀ ਆ ਉਹ ਮੈਂ ਤੁਹਾਡੀ ਮੰਮੀ ਨਾਲ ਕਿਵੇਂ ਕਰਿਆ ਕਰੂੰ? ਦਿਲਪ੍ਰੀਤ ਨੇ ਕਿਹਾ, ਮਤਲਬ ਤੁਸੀਂ ਮੇਰੇ ਨਾਲ ਵਿਆਹ ਕਰਵਾਉਣ ਨੂੰ ਤਿਆਰ ਹੋ? ਸੁੱਖੀ ਨੇ ਕਿਹਾ, ਮੇਰੇ ਪਰਿਵਾਰ ਨੇ ਜੋ ਕਰਤਾ ਮੈਨੂੰ ਸਹਿਮਤ ਹੋਣਾ ਹੀ ਪੈਣਾ। ਦਿਲਪ੍ਰੀਤ ਨੇ ਕਿਹਾ, ਇਹਦਾ ਮਤਲਬ ਤੁਹਾਡੇ ਨਾਲ ਧੱਕਾ ਹੋ ਰਿਹਾ ਹੈ? ਤੁਸੀਂ ਕਿਤੇ ਹੋਰ ਵਿਆਹ ਕਰਵਾਉਣਾ ਚਾਹੁੰਦੇ ਹੋ? ਸੁੱਖੀ ਨੇ ਕਿਹਾ, ਨਹੀਂ, ਇਹ ਗੱਲ ਨਹੀਂ, ਮੈਂ ਹਜੇ ਵਿਆਹ ਨਹੀਂ ਕਰਵਾਉਣਾ, ਮੈਂ ਪੜ੍ਹਨਾ ਲਿਖਣਾ ਚਾਹੁੰਦੀ ਸੀ। ਦਿਲਪ੍ਰੀਤ ਨੇ ਕਿਹਾ, ਦੇਖ ਲਓ ਹਜੇ ਵੀ ਮੌਕਾ, ਕਿਤੇ ਤੁਹਾਡੇ ਨਾਲ ਧੱਕਾ ਤਾਂ ਨਹੀਂ ਹੋ ਰਿਹਾ? ਸੁੱਖੀ ਨੇ ਕਿਹਾ, ਕਹਿਣ ਨੂੰ ਰਹਿ ਕੇ ਵੀ ਗਿਆ, ਕਾਲਜ ਤੱਕ ਜਾਣਾ ਸੀ, ਅਫਸੋਸ ਇਹ ਸੁਪਨਾ ਅਧੂਰਾ ਹੀ ਰਹਿ ਗਿਆ। ਦਿਲਪ੍ਰੀਤ ਨੇ ਕਿਹਾ, ਨਹੀਂ ਰਹਿੰਦਾ ਅਧੂਰਾ, ਤੁਸੀਂ ਵਿਆਹ ਤੋਂ ਬਾਅਦ ਵੀ ਕਾਲਜ ਜਾ ਸਕਦੇ ਹੋ। ਸੁੱਖੀ ਨੇ ਕਿਹਾ, ਇਹ ਨਹੀਂ ਹੋ ਸਕਦਾ। ਦਿਲਪ੍ਰੀਤ ਨੇ ਕਿਹਾ, ਯਕੀਨ ਤੇ ਕਰੋ, ਆਪਾਂ ਮਿਲ ਕੇ ਸੱਚ ਕਰ ਲਾਂਗੇ। ਨਾਲੇ ਸਾਰੀਆਂ ਗੱਲਾਂ ਨੀਵੀਂ ਪਾ ਕੇ ਕਰੋਗੇ, ਥੋੜਾ ਸਿਰ ਉੱਪਰ ਕਰ ਲਓ, ਚੰਨ ਵਰਗੇ ਰੂਪ ਦੇ ਦਰਸ਼ਨ ਕਰਵਾਓ। ਸੁੱਖੀ ਨੇ ਇੱਕ ਪਲ ਲਈ ਸਿਰ ਚੱਕ ਕੇ ਦਿਲਪ੍ਰੀਤ ਨੂੰ ਦੇਖਿਆ ਤੇ ਫਿਰ ਨੀਵੀਂ ਪਾ ਲਈ। ਸੁੱਖੀ ਨੇ ਕਿਹਾ, ਬਸ ਮੈਨੂੰ ਤਾਂ ਸੰਗ ਲੱਗਦੀ ਆ। ਦਿਲਪ੍ਰੀਤ ਨੇ ਕਿਹਾ, ਚਲੋ ਕੋਈ ਨਾ, ਅੱਜ ਲਈ ਬਹੁਤ ਆ, ਤੁਸੀਂ ਕੋਈ ਸਵਾਲ ਨਹੀਂ ਕਰਨਾ ਮੈਨੂੰ? ਸੁੱਖੀ ਨੇ ਕਿਹਾ, ਮੈਂ ਕੀ ਪੁੱਛਣਾ, ਬਸ ਠੀਕ ਆ, ਜੋ ਹੋ ਗਿਆ। ਅੰਦਰੋਂ ਅੰਦਰੀ ਸੁੱਖੀ ਨੂੰ ਇੱਕ ਨਵਾਂ ਜਿਹਾ ਅਹਿਸਾਸ ਹੋ ਰਿਹਾ ਸੀ। ਉਸ ਨੂੰ ਦਿਲਪ੍ਰੀਤ ਚੰਗਾ ਲੱਗਣ ਲੱਗਾ। ਦਿਲਪ੍ਰੀਤ ਨੇ ਕਿਹਾ, ਵੈਸੇ ਤੁਹਾਡੇ ਹਿਸਾਬ ਨਾਲ ਜੇ ਕਿਸੇ ਬੰਦੇ ਬਾਰੇ ਜਾਣਨਾ ਹੋਏ ਤਾਂ ਕੀ ਪੁੱਛਣਾ ਚਾਹੀਦਾ? ਸੁੱਖੀ ਨੇ ਕਿਹਾ, ਸਾਡੇ ਟੀਚਰ ਨੇ ਕਿਹਾ ਸੀ, ਕੁੜੀਓ ਜਦੋਂ ਤੁਹਾਡਾ ਵਿਆਹ ਹੋਣਾ ਤੁਸੀਂ ਮੁੰਡੇ ਨੂੰ ਇੰਨਾ ਹੀ ਪੁੱਛਣਾ, ਆਖਰੀ ਵਾਰ ਕਦੋਂ ਰੋਇਆ ਸੀ? ਦਿਲਪ੍ਰੀਤ ਨੇ ਕਿਹਾ, ਐਵੇਂ ਕਿਵੇਂ ਪਤਾ ਲੱਗੂ, ਸ਼ਰਾਬੀ ਤਾਂ ਰੋਜ਼ ਰੋਂਦੇ ਆ। ਸੁੱਖੀ ਨੇ ਕਿਹਾ, ਉਹ ਰੋਣਾ ਨਸ਼ੇ 'ਚ ਆ। ਕੀ ਤੁਸੀਂ ਦੱਸ ਸਕਦੇ ਹੋ ਤੁਸੀਂ ਕਦੋਂ ਰੋਏ ਸੀ ਆਖਰੀ ਵਾਰ?
ਦਿਲਪ੍ਰੀਤ ਨੇ ਕਿਹਾ, ਬਹੁਤ ਵਾਰ ਰੋਇਆ। ਮੇਰਾ ਜਦੋਂ ਘਰ ਆਉਣ ਨੂੰ ਦਿਲ ਕਰਦਾ, ਮੀਲ ਦੂਰ ਬੈਠੇ ਜਦੋਂ ਮਾਂ ਨੂੰ ਮਿਲਣ ਨੂੰ ਦਿਲ ਕਰਦਾ ਤਾਂ ਮੈਨੂੰ ਰੋਣਾ ਆ ਜਾਂਦਾ। ਸੁੱਖੀ ਨੇ ਕਿਹਾ, ਮਤਲਬ ਤੁਸੀਂ ਇੱਕ ਚੰਗੇ ਇਨਸਾਨ ਹੋ। ਦਿਲਪ੍ਰੀਤ ਨੇ ਕਿਹਾ, ਰੋਣ ਨਾਲ ਕੋਈ ਚੰਗਾ ਕਿਵੇਂ ਬਣ ਸਕਦਾ? ਸੁੱਖੀ ਨੇ ਕਿਹਾ, ਮੇਰੀ ਟੀਚਰ ਨੇ ਕਿਹਾ ਸੀ ਰੋਣ ਵਾਲਾ ਮੁੰਡਾ ਚੰਗਾ ਹੁੰਦਾ, ਉਹਦੇ ਅੰਦਰ ਕਿਤੇ ਨਾ ਕਿਤੇ ਇੱਕ ਅਸਲੀ ਇਨਸਾਨ ਹੁੰਦਾ। ਜੋ ਕਹੇ ਮੈਂ ਕਦੇ ਵੀ ਨਹੀਂ ਰੋਇਆ, ਮਤਲਬ ਉਹ ਪੱਥਰ ਦਿਲ ਇਨਸਾਨ ਆ, ਉਹ ਕਿਸੇ ਦੀਆਂ ਭਾਵਨਾਵਾਂ ਨੂੰ ਨਹੀਂ ਸਮਝ ਸਕਦਾ। ਦਿਲਪ੍ਰੀਤ ਨੇ ਕਿਹਾ, ਵਾਹ, ਤੁਹਾਡੇ ਵਿਚਾਰ ਬਹੁਤ ਉੱਚੇ ਨੇ। ਦੋਵੇਂ ਮੁਸਕਰਾਉਂਦੇ ਹੋਏ ਇੱਕ ਦੂਜੇ ਨੂੰ ਪਿਆਰ ਭਰੀ ਨਜ਼ਰ ਨਾਲ ਦੇਖਦੇ ਆ। ਬਾਹਰੋਂ ਵੀਣਾ ਦੀ ਆਵਾਜ਼ ਆਉਂਦੀ ਹੈ, ਓਏ ਸੁੱਖੀ ਬਸ ਕਰੋ, ਤਾਈ ਦੋ ਵਾਰੀ ਪੁੱਛ ਗਈ, ਨਿਕਲੇ ਨਹੀਂ ਹਾਲੇ ਗੱਲਾਂ ਕਰਕੇ। ਦਿਲਪ੍ਰੀਤ ਨੇ ਕਿਹਾ, ਆਜੋ ਜੀ ਅੰਦਰ। ਵੀਣਾ ਅੰਦਰ ਆਉਂਦੀ ਹੈ ਤੇ ਦਿਲਪ੍ਰੀਤ ਬਾਹਰ ਵੱਲ ਤੁਰ ਪੈਂਦਾ ਹੈ। ਵੀਣਾ ਆ ਕੇ ਬੈੱਡ ਤੇ ਬੈਠਦੀ ਹੈ ਅਤੇ ਸੁੱਖੀ ਨੂੰ ਪੁੱਛਦੀ ਹੈ, ਨੀ ਸੁਣਾ ਫਿਰ ਕੀ ਕਹਿੰਦਾ ਤੇਰਾ ਪਤੀ ਦੇਵ? ਸੁੱਖੀ ਹੱਸਦੀ ਹੋਈ ਵੀਣਾ ਵੱਲ ਵੇਖਦੀ ਹੈ ਅਤੇ ਕਹਿੰਦੀ ਹੈ, ਪੁੱਛਣਾ ਕੀ ਸੀ, ਕਹਿੰਦਾ ਵਿਆਹ ਤੋਂ ਬਾਅਦ ਫੇਰ ਚਲੇ ਜਾਣਾ ਬਾਹਰ ਨੂੰ। ਵੀਣਾ ਨੇ ਕਿਹਾ, ਹੈਂ ਕਮਲਾ, ਪਰੀਆਂ ਵਰਗੀ ਨੂੰ ਤੜਫਦੀ ਹੋਈ ਨੂੰ ਛੱਡ ਕੇ ਬਾਹਰ ਜਾਣ ਨੂੰ ਫਿਰਦਾ। ਸੁੱਖੀ ਨੇ ਕਿਹਾ, ਮੇਰੇ ਕਰਮਾਂ 'ਚ ਕਿੱਥੇ ਸੁੱਖ ਆ ਵੀਣਾ, ਇਹ ਨਵੀਂ ਗੱਲ ਸੁਣਾ ਗਿਆ। ਵੀਣਾ ਨੇ ਕਿਹਾ, ਕੁਝ ਨਹੀਂ ਹੁੰਦਾ ਜਾਨੇ, ਮੈਂ ਤੈਨੂੰ ਦੱਸੂ ਕਿਵੇਂ ਵੱਸ 'ਚ ਕਰਨਾ। ਵਿਦੇਸ਼ ਛੱਡ ਘਰ ਦਾ ਗੇਟ ਨਹੀਂ ਟੱਪਦਾ ਤੈਨੂੰ ਪੁੱਛੇ ਬਿਨਾਂ। ਕੀਤਾ ਪਿਆ ਨਾ ਨਵੀਂ ਤੀਰ ਵਰਗਾ ਸਿੱਧਾ। ਸੁੱਖੀ ਨੇ ਕਿਹਾ, ਆਹੋ, ਗਾਲਾਂ ਵੀ ਬਹੁਤ ਵਰਾਉਂਦਾ ਤੈਨੂੰ। ਵੀਣਾ ਨੇ ਕਿਹਾ, ਚੱਲ ਉਹ ਤਾਂ ਚੱਲਦਾ ਹੀ ਰਹਿੰਦਾ ਹੈ। ਸੁੱਖੀ ਨੇ ਕਿਹਾ, ਵੀਣਾ ਯਾਰ ਮੇਰੀ ਜ਼ਿੰਦਗੀ ਕੀ ਆ, ਨਾ ਤੇਰੇ ਵਾਂਗ ਕੋਈ ਪਿਆਰ ਕਰਨ ਵਾਲਾ ਮਿਲਿਆ ਤੇ ਵਿਆਹ ਵੀ ਹੋਣ ਲੱਗਾ ਤੇ ਉਹ ਵੀ ਬੇਵਕੂਫ ਬਾਹਰ ਜਾਣ ਨੂੰ ਫਿਰਦਾ, ਆਪਣੀ ਮਾਂ ਦੇ ਅਰਮਾਨ ਪੂਰੇ ਕਰਨ ਨੂੰ ਮੇਰੇ ਅਰਮਾਨ ਰੋਲਣ ਨੂੰ ਫਿਰਦਾ। ਵੀਣਾ ਨੇ ਕਿਹਾ, ਅੱਛਾ ਅੱਜ ਹੀ ਪੈ ਗਈ ਤੈਨੂੰ ਅਰਮਾਨਾਂ ਦੀ, ਵਾਹ। ਸੁੱਖੀ ਦੀ ਮਾਂ ਆਉਂਦੀ ਹੈ ਤੇ ਦੋਵਾਂ ਨੂੰ ਬਾਹਰ ਆਉਣ ਨੂੰ ਕਹਿੰਦੀ ਆ। ਸੁੱਖੀ ਤੇ ਦਿਲਪ੍ਰੀਤ ਨੂੰ ਕੁਰਸੀਆਂ ਤੇ ਬਿਠਾ ਕੇ ਸ਼ਗਨ ਦੀ ਰਸਮ ਕੀਤੀ ਜਾਂਦੀ ਆ। ਸੁੱਖੀ ਦੀ ਝੋਲੀ 'ਚ ਸੂਟ, ਸ਼ਗਨ ਦੇ ਪੈਸੇ ਤੇ ਹੋਰ ਸ਼ਗਨ ਦਾ ਸਮਾਨ ਰੱਖਿਆ ਗਿਆ। ਦਿਲਪ੍ਰੀਤ ਨੂੰ ਵੀ ਕੱਪੜੇ ਤੇ ਪੈਸੇ ਸੁੱਖੀ ਦੇ ਪਰਿਵਾਰ ਵੱਲੋਂ ਦਿੱਤੇ ਗਏ। ਵੀਣਾ ਨੇ ਆਪਣੇ ਫੋਨ ਤੇ ਹੀ ਸਾਰਿਆਂ ਦੀਆਂ ਫੋਟੋਆਂ ਖਿੱਚੀਆਂ। ਦੋਵੇਂ ਪਰਿਵਾਰ ਬਹੁਤ ਖੁਸ਼ ਹੋਏ। ਫਿਰ ਰੋਟੀ ਖਾ ਕੇ ਜਦੋਂ ਮੁੰਡੇ ਵਾਲੇ ਤੁਰਨ ਲੱਗੇ ਤਾਂ ਸੁੱਖੀ ਨੂੰ ਬਹੁਤ ਹੀ ਪਿਆਰ ਨਾਲ ਮਿਲੇ। ਦਿਲਪ੍ਰੀਤ ਦੀ ਭੈਣ ਨੇ ਸੁੱਖੀ ਨੂੰ ਘੁੱਟ ਕੇ ਜੱਫੀ ਪਾਈ ਤੇ ਕਿਹਾ, ਫੋਨ ਕਰ ਲਿਆ ਕਰੀਂ ਹਾਲ ਚਾਲ ਪੁੱਛਣ ਨੂੰ। ਸੁੱਖੀ ਨੇ ਸਿਰਫ ਹਾਂਜੀ ਕਹਿ ਕੇ ਸਿਰ ਹਿਲਾ ਦਿੱਤਾ। ਦਿਲਪ੍ਰੀਤ ਨੇ ਅੱਖਾਂ ਹੀ ਅੱਖਾਂ ਵਿੱਚ ਸੁੱਖੀ ਨੂੰ ਫਿਰ ਜਲਦੀ ਮਿਲਣ ਦਾ ਵਾਅਦਾ ਕੀਤਾ। ਸੁੱਖੀ ਸਮਝ ਗਈ ਦਿਲਪ੍ਰੀਤ ਕੀ ਕਹਿਣਾ ਚਾਹੁੰਦਾ ਸੀ।
ਵੀਣਾ ਨੇ ਦਿਲਪ੍ਰੀਤ ਨੂੰ ਇਹ ਕਰਦਿਆਂ ਦੇਖ ਲਿਆ ਤੇ ਬੋਲੀ, "ਬਸ ਕਰੋ ਭਾਜੀ, ਕਿ ਕੁੜੀ ਨੂੰ ਨਜ਼ਰ ਲਾ ਕੇ ਜਾਣੀ ਆ।" ਦਿਲਪ੍ਰੀਤ ਨੀਵੀਂ ਪਾ ਕੇ ਖੜ ਗਿਆ। ਦਿਲਪ੍ਰੀਤ ਨੇ ਜਾਂਦੇ ਹੋਏ ਸਾਰਿਆਂ ਦੇ ਪੈਰੀਂ ਹੱਥ ਲਾਏ ਅਤੇ ਹੱਸਦੇ ਹੱਸਦੇ ਉਹ ਆਪਣੇ ਘਰ ਨੂੰ ਚਲੇ ਗਏ। ਅੱਜ ਦੀ ਕਹਾਣੀ ਦੇ ਵਿੱਚ ਬਸ ਇੰਨਾ ਹੀ। ਅਗਲਾ ਭਾਗ ਸੁਣਨ ਲਈ ਤੁਸੀਂ ਸਾਡੇ ਚੈਨਲ Rooh Di Khooshboo ਨੂੰ ਜਰੂਰ ਸਬਸਕ੍ਰਾਈਬ ਕਰਨਾ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਜਰੂਰ ਪ੍ਰੈਸ ਕਰਨਾ, ਤਾਂ ਕਿ ਜਦੋਂ ਵੀ ਅਸੀਂ ਅਗਲਾ ਭਾਗ ਅਪਲੋਡ ਕਰੀਏ ਤੇ ਤੁਹਾਡੇ ਕੋਲ।